ਮਮੀ ਸਾਹਿਬ ਜੀ ਯਾਰ ਬਨਾਰਾ ਸਾਹਿਬ ਜੈਦਰ ਸਾਹਿਬ ਨੇ ਸੱਦਾ ਦਿੱਤਾ ਸੀ ਕੀ ਕਰਦੇ ਹੋ ਸੁਨੀਲ ਸਿੰਘ ਜੀ ਗੁਰਵੱਤ ਸਾਹਿਬ ਜੈਦਰ ਸਾਹਿਬ ਨੂੰ ਮਿਲ ਕੇ ਆਏ ਆ ਉਹਨਾਂ ਦਾ ਸਾਨੂੰ ਸੱਦਾ ਆਇਆ ਸੀਗਾ ਸਾਡਾ ਫਰਜ਼ ਬਣਦਾ ਸੀ ਤੇ ਉਸ ਮਿਲਣੀ ਵਿੱਚ ਸਾਰੀ ਕਮੇਟੀ ਮੈਂਬਰਾਂ ਨੇ ਉਹਨਾਂ ਦੇ ਨਾਲ ਬਹੁਤ ਸਾਰੂ ਗੱਲਾਂ ਕੀਤੀਆਂ ਤੇ ਉਹਨਾਂ ਨੇ ਵੀ ਕਿਹਾ ਸਾਨੂੰ ਸਿੰਘ ਸਾਹਿਬ ਨੇ ਗਨ ਜੀ ਨੇ ਕਿ ਪੰਥ ਵਿੱਚ ਇਕਤਾ ਕਰਨ ਵਾਸਤੇ ਆਪਾਂ ਨੂੰ ਰੋਹ ਲੱਭਣਾ ਚਾਹੀਦਾ ਆ ਪੰਥ ਸਾਰਾ ਇਕੱਠਾ ਹੋਣਾ ਚਾਹੀਦਾ ਸੋਚਾ ਪੰਥ ਇਸ ਬਾਰੇ ਵਿਚਾਰਾ ਕੀਤੀਆਂ ਆ ਪੰਥ ਨੂੰ ਇਕੱਠਾ ਕਰਨ ਵਾਸਤੇ ਤੇ ਅਸੀਂ ਉਹਨਾਂ ਨੂੰ ਕਿਹਾ ਜੋ ਸਾਡੇ ਲਈ ਕੋਈ ਸੇਵਾ ਲਾਉਂਗੇ ਸਾਨੂੰ ਕੋ ਹੁਕਮ ਲਾਉਂਗੇ ਪੰਥ ਨੂੰ ਇਕੱਠਾ ਕਰਨ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ ਤੁਸੀਂ ਦੱਸਿਆ ਉਹਨਾਂ ਨੇ ਦੇਖਦਾ ਜਿਸ ਸਾਰਤਕ ਪਹਿਲ ਹੋਈ ਆ ਜੀ ਦੇਖੋ ਪੰਥ ਵਿੱਚ ਇਕਤਾ ਜੇ ਹੋਵੇ ਜੇ ਗੱਲ ਤੋਰੇ ਤਾਂ ਬਹੁਤ ਸਾਰਤਕ ਹੈ ਤਬਾ ਨਾਲ ਤੁਸੀਂ ਦੱਸਿਆ ਉਹਨਾਂ ਕਿ ਪੰਥ ਸਿੰਘ ਜੀ ਮਾਨ ਮੰਨ ਲਓ ਵੀ ਇਹ ਕੋਸ਼ਿਸ਼ ਕੀਤੀ ਗਈ ਸੀ ਉਹ ਸਾਰਾ ਉਹਨਾਂ ਦੇ ਧਿਆਨ 'ਚ ਹੀ ਆ ਉਹਨਾਂ ਨੇ ਕੀ ਰਿਹਾ ਕਿ ਜਿਹੜਾ ਹੋਉਂ ਕੋਈ ਨਹੀਂ ਉਹਨਾਂ ਦੀ ਗੱਲ ਮੰਨਨੇਗੀ ਕਿਸੇ ਨੇ ਉਹ ਤਾਂ ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਆ ਪੰਥ ਦੀ ਭਾਵਨਾ ਕੀ ਆ ਕਿ ਉਹ ਨਹੀਂ ਦੋ ਤਰੀਕ ਦੇ ਹੁਕਮਨਾਮੇ ਮੰਨੇ ਗਏ ਜਿਹੜੇ ਕੁਝ ਕੁਝ ਆਗੂਆਂ ਵੱਲੋਂ ਜਿਸ ਕਰਕੇ ਇਹ ਸਾਰੀ ਖਤਾਸ ਪੈਦਾ ਹੋਈ ਅੜਿੱਕਾ ਉਹਨਾਂ ਨੇ ਡਾਇਆ ਲੇਕਿਨ ਉਹਨਾਂ ਦੀ ਭਾਵਨਾ ਕੀ ਪੰਥ ਵਿੱਚ ਏਕਤਾ ਵਾਸਤੇ ਸਾਰਿਆਂ ਨੂੰ ਆਪਣੇ ਸਹੇਦ ਯਤਨ ਜਾਰੀ ਰੱਖਣੇ ਚਾਹੀਦੇ ਨੇ ਸਰ ਤੁਹਾਡਾ ਵੀ ਮੀਟਿੰਗ ਹੋਣੀ ਹੈ ਇਸ ਮਾਮਲੇ ਵਿੱਚ ਪਰ ਭਰਤੀ ਬਾਬਤ ਬੜਾ ਸਭ ਨੂੰ ਭਰਤੀ ਨੂੰ ਲੈ ਕੇ ਗੱਲ ਕਰਵਾਹੀ ਹੈ ਭਰਤੀ ਦਾ ਅਸੀਂ ਹੁਣ ਸ਼ੁਰੂ ਕਰਤੀ ਭਰਤੀ ਅੱਜ ਉਹਨਾਂ ਨੇ ਜੇਜਾ ਦੇ ਸਾਹਮਣੇ ਕੋਈ ਗੱਲ ਨਹੀਂ ਭਰਤੀ ਦਾ ਕੋਈ ਮਸਲਾ ਨਹੀਂ ਹੈ ਨਹੀਂ ਨਹੀਂ ਹਾਂ ਜੀ ਇਹ ਗੱਲ ਚੱਲੇ ਰੱਖੀ ਕਿ ਅੱਜ ਤੁਸੀਂ ਜੇਜਾ ਦੇ ਸਰ ਸੱਦਾ ਆਇਆ ਸੀ ਉਸ ਮਿਲਣ ਆਏ ਹੋ ਤੁਸੀਂ ਫਿਰ ਗਿਆ ਪਗੜਾ ਆਇਆ ਸੀ ਉਹਦੇ ਵਿੱਚ ਸਿਰਫ ਪੰਚਰ ਇਕੱਠਾ ਦੀ ਗੱਲ ਹੋ ਰਹੀ ਆ ਪੰਚਰ ਸਿਰਫ ਸਾਰੀ ਪੰਚਰ ਇਕੱਠਾ ਜਿੰਨੇ ਵੀ ਪੰਚਦਰਦੀ ਨੇ ਪੰਥ ਸਾਧਿਆ ਸੰਸਥਾ ਸਾਮਾਨੇ ਚਾਹੇ ਅਕਾਲੀ ਕਰ ਨੇ ਸਾਰੇ ਦੀ ਇਕਤਾ ਦੀ ਜਰੂਰਤ ਹੈ ਰੋਹ ਦੇ ਲਈ ਤਾਂ ਅਸੀਂ ਚਾਹੁੰਦੇ ਚਾਹੁੰਦੇ ਵੀ ਇਕਤਾ ਹੋਣੀ ਚਾਹੀਦੀ ਹੈ ਸਿਧਾਂਤਾਂ ਤੇ ਇਕਤਾ ਹੋਣੀ ਚਾਹੀਦੀ ਆ ਜੋ ਸਿੱਖ ਕੌਮ ਦੇ ਭਾਵ ਨੂੰ ਉਸ ਅਨਸਾਰ ਇਕਤਾ ਹੋਣੀ ਚਾਹੀਦੀ ਹੈ ਫੈਸਲੇ ਹੋਣ ਚਾਹੀਦੇ ਨੇ ਉੱਥੇ ਅਸੀਂ ਆਪ ਸਮਝ ਇਸ ਗੱਲ ਦੀ ਵੀਰ ਬਾਦਲ ਦੇ ਸ਼੍ਰੋਮਣੀ ਕਲਦੀ ਦਰ ਨਾਲ ਇਕਤਾ ਹੋ ਸਕਦੀ ਹੈ ਜੀ ਪੰਥਕ ਇਕਤਾ ਦੀ ਗੱਲ ਆ ਹੂੰ ਗੱਲ ਪੰਥਕ ਇਕਤਾ ਦੀ ਗੱਲ ਕੀਤੀ ਹੈ ਪੰਥਕ ਇਕਤਾ ਤਾਂ ਕਦੇ ਵੀ ਉਹ ਅਸੀਂ ਚਾਹੁੰਦੇ ਚਾਹੁੰਦੇ ਸਾਰੇ ਲੱਗਦਾ ਅਜੇ ਕੋਈ ਦਾਲ ਇੱਕ ਵੱਖਰਾ ਚ ਟੁੱਟ ਰਿਹਾ ਹੈ ਨਾ ਤੁਸੀਂ ਵੱਖਰੇ ਉਹ ਦੇਖੋ ਵੱਖਰੇ ਕਿਉਂ ਟੁੱਟ ਰਹੇ ਆ ਹਾਂਜੀ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਨਹੀਂ ਅਸੀਂ ਅਸੀਂ ਡਿਕਟੇਟਰਸ਼ਿਪ ਨਹੀਂ ਚਾਹੁੰਦੇ ਹੈਗੇ ਅਸੀਂ ਪੰਥ ਦੀਆਂ ਭਾਵਨਾ ਅਨੁਸਾਰ ਕੰਮ ਕਰਨਾ ਚਾਹੁੰਦੇ ਆ ਅਸੀਂ ਆਪ ਦੀ ਸਾਡੀ ਕਿਸੇ ਦੀ ਹੋਂਦ ਨਹੀਂ ਹੋਣੀ ਚਾਹੀਦੀ ਲੋਕਾਂ ਜੋ ਪੰਥ ਕੀ ਚਾਹੁੰਦਾ ਵਾ ਸੰਸਾਧਾ ਦੀ ਹੋਂਦ ਹੋਣੀ ਚਾਹੀਦੀ ਆ ਸੰਸਾਧਾ ਵੱਡੀਆਂ ਹੋਣੀਆਂ ਚਾਹੀਦੀਆਂ ਨਾਲ ਕਿ ਵਿਅਕਤੀ ਵਿਸ਼ੇਸ਼ ਵੱਡੇ ਹੋਣੇ ਚਾਹੀਦੇ ਆ ਜੇਕਰ ਅਸੀਂ ਇਹ ਖਾਨਿਆ ਭਾਵਨਾ ਅਨੁਸਾਰ ਪੰਥ ਦੀਆਂ ਭਾਵਨਾ ਅਨੁਸਾਰ ਪਾਰਟੀ ਕੰਮ ਕਰੂਗੀ ਫੈਸਲੇ ਲਾਊਗੀ ਤਾਂ ਇਕੱਲੀ ਗੱਲ ਨੂੰ ਕੋਈ ਵੀ ਪੰਜਾਬ ਚ ਹਰਾ ਨਹੀਂ ਸਕਦਾ ਇੱਕ ਪਾਸੇ ਇਹ ਚਾਹ ਰਿਹਾ ਕਿ ਇਹ ਜਿਹੜੇ ਜਥੇਦਾਰ ਨੇ ਇਹ ਮਨਜ਼ੂਰ ਨਹੀਂ ਅੱਜ ਆਪਾਂ ਜਥੇਦਾਰਾਂ ਨੇ ਆਪਾਂ ਇਹ ਪੰਜ ਬੰਦੇ ਪਤਾ ਕੀ ਆ ਸਾਡੇ ਲਈ ਤਾਂ ਜੋ ਵੀ ਇਸ ਤਖਤ ਤੇ ਬੈਠਾ ਮਹਾਨ ਤਖਤਾ ਸੀ ਪਹਿਲਾਂ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨ ਕੇ ਕੰਮ ਸ਼ੁਰੂ ਕੀਤਾ ਜੋ ਬੈਠਾ ਉਹ ਸਾਡੇ ਲਈ ਸਤਕਾਰਯੋਗ ਆ ਤੇ ਅਸੀਂ ਜੋ ਵੀ ਆਦੇਸ਼ ਹੋਊਗਾ ਮੰਨਾਂਗੇ ਅਗਲੇ ਆਉਣ ਵਾਲੇ ਸਮੇਂ ਚ ਵੀ ਮੰਨਾਂਗੇ ਲੇਕਿਨ ਅੱਜ ਸਿਰਫ ਪੰਥਕ ਇਕਤਾ ਦੀ ਗੱਲ ਹੋਈ ਹੈ ਬਹੁਤ ਕੁ ਗੱਲ ਹੈ 2 ਨੰਬਰ 3 ਲਾ ਗੱਲ ਬਿਲਕੁਲ ਜੀ 2 ਦਸੰਬਰ ਦਾ ਫੈਸਲਾ ਹੋ ਗਿਆ ਹਾਂ ਆਪਣੇ ਹੋਣ ਦੇ ਬਾਅਦ